ਦੂਸਰਾ ਦਿਨ ਹੋ ਚੁੱਕਿਆ ਹੈ ਤੇ ਆਪਾਂ ਸਫਾਈਆਂ ਨੂੰ ਬੈੱਡ ਲਾ ਲਿਆ ਇਹਨਾਂ ਨੇ। ਆਹ ਦੇਖੋ, ਆਹ ਰੂਮ ਦੀ ਸਾਰੀ ਸਫਾਈ, ਆਹ ਵੀ LED ਸਾਰਾ ਕਰਤਾ ਹਨਾ, ਤੇ ਪਰਦੇ ਪੁਰਦੇ ਲਾਹ ਤੇ ਸਾਰੇ, ਤੇ ਧੋਣੇ ਆ ਪਰਦੇ। ਸਫਾਈ ਦਾ ਚੱਲ ਰਿਹਾ ਕੰਮ। ਦੇਖੋ, ਸਾਰਾ ਖਿੰਡਣ ਖੰਡਾਣ Diwali ਵੇਲੇ ਨਿਕਲ ਜਾਂਦਾ। ਕਿਉਂ, ਕਿਆ ਬਣਦਾ?
ਹਜੇ ਤਾਂ ਕੁਛ ਵੀ ਨਹੀਂ, ਹਜੇ ਤਾਂ ਅੱਧ ਵੀ ਨਹੀਂ ਹੋਇਆ। ਹਜੇ ਤਾਂ ਸ਼ੁਰੂਆਤ ਹੈ, ਹਜੇ ਤਾਂ ਬਹੁਤ ਕੁਛ।
ਕੱਲੀ ਨੂੰ ਔਖਾ ਵੀ ਹੈ ਨਾ।
ਬਸ ਬੀਪੀ ਨਾ ਵਧਾ।
ਦੇਖੋ ਮਿੱਤਰੋ, ਸਾਰਾ ਸਮਾਨ, ਪੇਟੀਆਂ ਵੀ ਜਿਹੜੀਆਂ ਉੱਥੇ ਲੱਗ ਰਹੀਆਂ ਸੀ, ਉਹ ਵੀ ਅੱਜ ਡੈਡੀ ਹੋਰਾਂ ਨੇ ਬਾਹਰ ਕੱਢ ਕੇ ਰੱਖਤੀਆਂ, ਉਧਰ ਰੰਗ ਕਰਾਉਣਾ ਉਹਨਾਂ ਨੂੰ। ਦੇਖੋ, ਹੁਣ ਆਪਣੀ ਗੱਡੀ ਲੱਗ ਜਾ ਕਰੂਗੀ ਇੱਥੇ ਪੋਰਚ 'ਚ। ਤੇ ਚੱਲ ਰਹੀ ਆ ਸਫਾਈ ਹਜੇ, ਸਾਰਾ ਦਿਨ ਲੱਗ ਜੂ। ਸਾਰਾ ਦਿਨ ਕੀ, ਐ ਨਹੀਂ ਪਤਾ ਕੱਲ੍ਹ ਦਾ ਦਿਨ ਵੀ ਲੱਗ ਜੇ। ਫੋਟੋਆਂ ਫੂਟੋਆਂ ਸਾਰੀਆਂ ਲਾਤੀਆਂ ਤੇ ਆ ਸਾਰਾ ਸੋਫੇ ਕੱਢ ਕੇ ਬਾਹਰ ਧੋਣਾ ਪਊਗਾ ਸਾਰਾ। ਆਹ ਤਾਂ ਕਮਰਾ ਭਰਿਆ ਪਿਆ ਇੱਧਰ ਤਾਂ, ਪੋਚਾ ਲਾ ਦਾਂਗੇ। ਚਲੋ, ਪੂਰਾ ਫੁੱਲ ਬਟਾ ਫੁੱਲ। ਦੇਖੋ ਸਮਾਨ, ਚੱਲ ਰਹੀਆਂ ਨੇ ਸਫਾਈਆਂ। ਆਪਣੀ ਹਾਲਤ ਦੇਖੋ ਕਿਆ ਹੋ ਗਈ। ਪੁਰਾਣੇ ਸਪੀਕਰ ਸਪੂਕਰ, ਡਰਾਇਰ, ਆਈਟਮਾਂ ਜਿਹੜੀ ਖਰਾਬ ਹੁੰਦੀ ਆ, ਅਸੀਂ ਸੁੱਟ ਦਿੰਦੇ ਆਪਣੇ ਤਾਂ ਘਰੇ। ਆਹ ਦੇਖੋ, ਆਹ ਉਦੋਂ ਆਪਾਂ ਜਦੋਂ ਦੁਕਾਨ ਦੀ ਮਹੂਰਤ ਕਰੀ ਸੀ, ਉਦੋਂ ਲਿਆਂਦੇ ਸੀ ਗਲਾਸ ਜੇ ਸ਼ਾਇਦ। ਆਹ ਦੇਖੋ, ਇੱਦਾਂ ਦੀਆਂ ਆਈਟਮਾਂ। ਇਹ ਮਿੱਤਰੋ, ਮੈਂ ਤੋੜੀ ਆ ਬੈਂਗਣੀ।
ਹੋਰ ਮੈਂ ਤੋੜੀ ਬੈਂਗਣੀ।
ਮੈਂ ਜਾਣ ਕੇ ਬੋਲੇ, ਮੈਂ ਮਾਮਾ ਦੇਖੂ ਕੀ ਕਹਿੰਦਾ। ਓਏ ਮਾਮੇ ਨੇ ਤੋੜਤੀ ਬੈਂਗਣੀ। ਦੇਖੋ, ਮੈਂ ਸਵੇਰੇ ਕਿਹਾ ਸੀ, ਮੈਂ ਤੋੜ ਲਾਂਦੇ ਆ। ਮਾਮਾ ਕਹਿੰਦਾ ਸ਼ਾਮ ਨੂੰ ਤੋੜ ਲਾਂਗੇ ਕਹਿੰਦਾ। ਸਹੀ ਗੱਲ ਆ, ਸ਼ਾਮ ਤੱਕ ਹੀ ਕੁਛ ਨਾ ਕੁਛ ਫਰਕ ਪੈ ਜਾਂਦਾ ਨਾ ਮਾਮਾ, ਕਿ ਨਹੀਂ? ਹੋਰ ਹੁਣ ਕੁਛ ਨਾ ਕੁਛ ਤਾਂ ਚਲੋ ਪੈਂਦਾ ਹੀ ਐ, ਜੇ ਨਹੀਂ ਵੀ ਫਰਕ ਪੈਂਦਾ ਤਾਜ਼ੀ ਤਾਂ।
ਆਹ ਖੜੀ।
ਇਹਦਾ ਮਾਮੇ ਨੇ ਛੱਡੀ ਆ, ਛੱਡੀ ਆ ਤਾਂ।
ਉਹ ਕੋ ਦੇ ਕਿੱਡੀ ਵੱਡੀ ਖੜੀ।
ਦੇਖੋ ਮਿੱਤਰੋ, ਘਰ ਦੀ ਸਬਜ਼ੀ। ਇਹ ਵੀ ਮਾਮਾ ਹਨਾ, ਇਹ ਵੀ ਮੈਨੂੰ ਲੱਗਦਾ ਜਿਹੜੇ ਆਪਣੇ ਕਰੇਲੇ ਹੁੰਦੇ ਆ ਛੋਟੇ, ਉਹਦੇ ਵਾਂਗੂ ਹੀ ਹੋਈ ਜਾਂਦੇ ਆ ਤਾਂ ਹਨਾ। ਕਦੇ ਕੋਈ ਰੇਹ ਨਹੀਂ ਸਪਰੇਅ ਨਹੀਂ ਪਾਇਆ ਇਹ ਚ ਅਸੀਂ। ਤੇ ਬਹੁਤ ਸਵਾਦ ਬਣਦੀ ਆ, ਕੋਈ ਸੁੰਡ ਨਹੀਂ। ਤੁਸੀਂ ਐਂ ਕਰੋ, ਬਾਜ਼ਾਰ ਚੋਂ ਸਬਜ਼ੀ ਲੈ ਲਿਓ ਬੈਂਗਣੀ ਦੀ, ਤੁਹਾਨੂੰ ਇੱਕ ਨਾ ਇੱਕ ਦੇ ਵਿੱਚ ਉਹ ਮਿਲਣਗੇ ਸੁੰਡ। ਇਹਦੇ ਵਿੱਚ ਇੱਕ ਦੇ ਵਿੱਚ ਵੀ ਸੁੰਡ ਨਹੀਂ, ਬਾਹਲੀ ਸਵਾਦ ਬਣਦੀ ਆ, ਬਾਹਲੀ ਸਵਾਦ। ਤੇ ਨਾ ਹੀ ਕਦੇ ਇਹ 'ਚ ਰੇਹ, ਨਾ ਕਦੇ ਸਪਰੇਅ, ਬੂਟੇ ਜਿਹੇ 'ਚ ਐਂ ਹੋਈ ਜਾਂਦੀਆਂ ਨੇ, ਬਹੁਤ ਘੈਂਟ। ਹੁਣ 2 ਦਿਨਾਂ ਨੂੰ ਫੇਰ ਤਿਆਰ ਹੋ ਜਾਣਗੀਆਂ। ਘੈਂਟ ਚੀਜ਼ ਹੈ ਤਾਂ ਬਹੁਤ, ਕਿ ਨਹੀਂ ਮਾਮਾ?
ਆਪਾਂ ਲਾਈਆਂ ਸੀ ਪਰ ਇਹ ਲੈ ਕੇ।
ਹੈਂ, ਹਾਂ, ਉਦੋਂ ਲਾਈਆਂ ਸੀ।
ਮਿਰਚਾਂ।
ਹਾਂ, ਬੱਠਲਾਂ 'ਚ ਪੁੱਠਲਾਂ 'ਚ ਲਾਈਆਂ ਸੀ ਮਿਰਚਾਂ, ਮੈਂ ਵਧੀਆ ਹੋਈਆਂ ਨੇ।
ਕੋਠੇ ਤੇ। ਤੇ ਸਫਾਈ ਦਾ ਚੱਲੀ ਜਾਂਦਾ ਮਿੱਤਰੋ ਕੰਮ ਹਜੇ। ਆਹ ਦੇਖੋ ਪੀਤੂ, ਆਹ ਦੇਖੋ ਕੂੜਾ ਕਿੰਨਾ ਕੱਢਿਆ, ਤੁਹਾਨੂੰ ਦਿਖਾਈਏ। ਇਹ ਹੈਗਾ ਸਿੱਟਣ ਵਾਲਾ ਕੂੜਾ, ਕਾਗਜ਼ ਕੂਗਜ਼, ਦਵਾਈਆਂ, ਸੁਰਖੀਆਂ ਇਹਨਾਂ ਦੀਆਂ, ਇੰਨੀਆਂ ਸੁਰਖੀਆਂ ਨੇ ਮਹਿੰਗੀਆਂ ਮਹਿੰਗੀਆਂ, ਸਾਰੀਆਂ ਸੁੱਕ ਗਈਆਂ ਹੁਣ। ਤੇ ਆਹ ਦੇਖੋ ਚੱਲ ਰਿਹਾ, ਕਿੰਨਾ ਗੰਦ ਵਾਹ ਗਾਹ ਪੈ ਰਿਹਾ। ਆਹ ਮੈਂ ਕਰਕੇ ਹਟਿਆ, ਖਿੜਕੀਆਂ ਖੁੜਕੀਆਂ ਜਾਂ ਦਰਵਾਜ਼ੇ ਸਾਰੇ ਇਹ ਮੈਂ ਕਰੇ ਆ, ਸ਼ੀਸ਼ੇ ਸੂਸੇ। ਆਹ ਦੇਖੋ।
ਮੈਂ ਕੀ ਕਰਿਆ?
ਤੁਸੀਂ ਤਾਂ ਹਾਰਾ ਠੋਰੀ ਜੀ ਕਰੀ ਜਾਂਦੇ ਹੋ, ਤੁਸੀਂ ਤਾਂ ਸੁਰਖੀ ਕੱਢੀਆਂ ਨੇ ਸਵੇਰ ਦੀਆਂ ਅੱਜ।
ਹਾਂ, ਮੈਂ ਕੁਝ ਵੀ ਨਹੀਂ ਕਰਿਆ।
ਫਾਲਤੂ ਸਮਾਨ। ਆਹ ਦੇਖੋ ਰਸੋਈ ਦਾ ਕੀ, ਉਹ ਦੇਖੋ ਖਿੜਕੀ ਸਾਫ਼ ਕਰੀ ਆਪਾਂ ਨੇ। ਤੇ ਬਾਕੀ ਆ ਦੇਖੋ ਸਮਾਨ ਸਾਰਾ ਕੱਢ ਰੱਖਿਆ। ਹੁਣ ਧੋਣ ਦੀ ਕਿਵੇਂ ਕਰਨਾ ਧੋਣ ਦਾ?
ਆਹਾ ਪੱਖੇ ਕਿਹਨੇ ਸਾਫ਼ ਕਰਿਆ? ਐਲਈਡੀ ਕਿਹਨੇ ਸਾਫ਼ ਕਰੀਆਂ? ਫੋਟੋ ਕਿਹਨੇ ਸਾਫ਼ ਕਰੀਆਂ? ਦਰਵਾਜ਼ੇ ਕਿਹਨੇ ਸਾਫ਼ ਕਰਿਆ?
ਦਰਵਾਜ਼ੇ ਮੈਂ ਕਰੇ ਆ।
ਮੈਂ ਵੀ ਕਰਿਆ।
ਇਹਦੇ ਕਲੀਨਰ ਨਾਲ।
ਇਹ ਤਾਂ ਮੈਂ ਵੀ ਕਰਿਆ ਸਰਫ ਨਾਲ।
ਉਹ ਅੰਦਰੋਂ ਰਹਿ ਗਿਆ ਯਾਰ, ਹਨਾ? ਕੀ ਮਾਰਤਾ ਸੀ ਉਹ ਤੇ ਮੈਂ ਸ਼ੀਸ਼ੇ ਤੇ।
ਕਹਿੰਦੀ ਆ ਵੀ ਤੁਸੀਂ ਅੰਦਰੋਂ ਕਰਤਾ, ਤੁਸੀਂ ਕਹਿੰਦੇ ਕਰਤਾ।
ਉਹ ਇੰਨਾ ਖਰਾਬ ਜਗ੍ਹਾ ਤੋਂ ਹੋ ਰਿਹਾ ਸ਼ੀਸ਼ਾ।
ਉਹ ਤਾਂ ਹੈ ਹੀ ਬਲੈਕ ਜਿਹਾ ਹੋਣਾ।
ਐਲਈਡੀ ਤੇ ਬਾਹਲਾ ਸਮਾਨ ਜਾਂ ਨਾ ਰੱਖਿਓ।
ਇਹ ਤੇ ਤਾਂ
ਤੇ ਕੁਛ ਸਮਾਨ ਉਹਦਾ ਗੱਤੇ ਚ ਆ ਜਾਊਗਾ। ਆਹ ਦੇਖੋ, ਆਹ ਵੇਚਣ ਵਾਸਤੇ ਕੱਢਤਾ ਸਾਰਾ ਸਮਾਨ। ਇਹਦੇ ਵਿੱਚ ਹੈਗਾ ਪਲਾਸਟਿਕ ਦਾ ਸਮਾਨ ਭਾਰੀ ਹੈਵੀ, ਸੈੱਲ ਹੋ ਗਏ, ਹੋਰ ਆਈਟਮਾਂ, ਬੜਾ ਗਾਹ ਪੈ ਰਿਹਾ ਸੀਗਾ। ਤੇ ਇੱਧਰ ਦੇਖੋ, ਆਹ ਕਿਸੇ ਨੇ ਸਬਸਕ੍ਰਾਈਬ ਨੇ ਚਾਹੀਦਾ ਤਾਂ ਲੈ ਜਾਓ, ਫ੍ਰੀ ਦੇ ਦਾਂਗੇ। ਚੱਲਦਾ, ਇਹਦੇ ਵਿੱਚ ਥੋੜੀ ਮੋਟੀ ਪ੍ਰੋਬਲਮ ਆ।
ਅੱਛਾ।
ਇਹ ਹੁਣ
ਲਾਲ ਟਮਾਟਰ ਵੀ ਲਿਆਉਣੇ।
ਬੈਂਗਣੀ ਬਣਾਓਗੇ ਅੱਜ?
ਤੇ ਦੱਸਦਾ ਹੋ ਦੇਊਂ ਮੈਂ।
ਬੈਂਗਣੀ, ਬੈਂਗਣੀ ਬਣਾਓਗੇ?
ਤੇਲ ਵਾਲੀ ਐ।
ਕਿਉਂ ਮਾਮਾ, ਮੈਨੂੰ ਲੱਗਦਾ ਲਾ ਲਿਆ ਪੇਕ ਪੂਕ ਨਹੀਂ ਕਿ ਲਾਇਆ ਨਹੀਂ ਹਜੇ? ਤੈਨੂੰ ਆਫਰ ਦਿੱਤਾ ਸੀ, ਤੂੰ ਮੰਨਿਆ ਨਹੀਂ ਆਫਰ ਨੂੰ ਕਿ ਨਹੀਂ? ਤੇ ਮਿਸਤਰੀ ਸਾਹਿਬ ਆ ਗਏ ਨੇ। ਆਹ ਦੇਖੋ ਮਿੱਤਰੋ ਪੇਟੀ, ਇਹ ਵੀ ਧੋਤੀਆਂ ਸ਼ਾਇਦ, ਇਹ ਤੇ ਰੰਗ ਮਾਰਨਾ ਵਾ, ਜਿਹੜੀ ਰੰਗ ਲੈ ਕੇ ਆਏ ਨੇ, ਸਵੇਰੇ ਮਾਰਨਗੇ ਰੰਗ। ਸਬਜ਼ੀ ਮਿੱਤਰੋ ਹੋ ਗਈ ਲੇਟ, ਦੇਖੋ ਰਹਿ ਗਿਆ ਧੋਣ ਵਾਲਾ ਕੰਮ। ਤੇ ਝਾੜੂ ਮਾਰਤਾ ਇੱਕ ਵਾਰੀ, ਪਰਦੇ ਪੁਰਦੇ ਰਹਿ ਗਏ ਚੜਾਉਣ ਵਾਲੇ। ਤੇ ਲੇਟ ਹੋ ਗਈ ਸੀ ਰੋਟੀ ਪਾਣੀ, ਇਹਨਾਂ ਨੇ ਲਾ ਲਿਆ ਮਾਮੇ ਨੂੰ ਸਬਜ਼ੀ ਕੱਟਣ। ਦੇਖੋ ਕਿਉਂ ਮਾਮਾ, ਮਾਮੇ ਨੂੰ ਲਾ ਰੱਖਿਆ ਕੱਟਣ ਵਾਸਤੇ, ਲੇਟ ਹੋ ਗਏ।
ਤੁਸੀਂ ਤਾਂ ਨਹੀਂ ਲੱਗੇ, ਮਾਮਾ ਵਿਚਾਰਾ ਕਹਿੰਦਾ ਲਿਆ ਭਾਈ ਮੈਂ ਕੱਟ ਦਾਂ।
ਮਾਮਾ ਸਬਜ਼ੀ ਬਹੁਤ ਘੈਂਟ ਬਣਾਉਂਦਾ।
ਗੰਡੇ ਕੱਟੀ ਦੇਖੋ ਪਹਿਲਾਂ।
ਨਹੀਂ ਮਾਮਾ।
ਬਰੀਕ ਗੰਡੇ ਦੇਖੋ ਕੱਟੇ।
ਹਾਂ ਦੇਖੋ ਮਾਮਾ ਗੰਡੇ ਕੱਟ ਰਿਹਾ ਬਹੁਤ ਘੈਂਟ। ਮਾਮਾ ਸਬਜ਼ੀ ਬਣਾਉਂਦਾ ਨਾ ਘਰੇ, ਬੁੜੀ ਕੋਈ ਹੈ ਨਹੀਂ, ਮਾਮੀ ਦੀ ਵੀ ਡੈਥ ਹੋ ਗਈ ਸੀ ਤੇ ਮਾਮੇ ਦਾ ਮੁੰਡਾ ਵੀ ਨਹੀਂ ਵਿਆਹਿਆ ਹਜੇ, ਦੋਨੇ ਪਿਓ ਪੁੱਤ ਨੇ ਘਰੇ। ਸਬਜ਼ੀ ਮਾਮਾ ਆਪ ਹੀ ਬਣਾਉਂਦਾ, ਕੱਢਦਾ ਨਾ ਬਾਟ ਮਾਮਾ। ਮਾਮੇ ਨੇ ਇੱਕ ਵਾਰੀ ਚਿਕਨ ਖਵਾਇਆ ਸੀ ਇੱਧਰੋਂ, ਬੜਾ ਘੈਂਟ ਬਣਾਇਆ ਸੀ ਕਿ ਨਹੀਂ ਮਾਮਾ?
ਬੋਲਦਾ ਕਿਉਂ ਨਹੀਂ ਹੈ? ਸੰਗ ਲੱਗਦੀ ਹੈ ਕੈਮਰੇ ਤੋਂ? ਸੰਗਦਾ ਵਾਲਾ ਮਾਮਾ। ਤੇ ਹਨੇਰਾ ਹੋ ਚੁੱਕਿਆ ਬਾਹਰ। ਉਹ ਬਾਹਰ ਆਉਣ ਵਾਲੇ ਆ ਯਾਰ, ਖਿੜਕੀਆਂ ਖੁੜਕੀਆਂ, ਮੱਛਰ ਆਊਗਾ।
ਕਹੀ ਤਾਂ ਜਾਣੀ ਮੈਂ ਤੁਹਾਨੂੰ ਵੀ ਉਹ ਡਾਓ ਬਾਹਰ, ਨਾਲੇ ਪੜਦੇ ਜੇ ਆਹ ਕਰ ਦੋ, ਚੜਾਓ। ਕੋਈ ਕੰਮ ਤਾਂ ਕਰ ਦੋ ਨਾਲ, ਸਵੇਰ ਦੇ ਫਿਰਦੇ ਹੋ ਵਿਹਲੇ।
ਵਿਹਲਾ।
ਦੇਖ ਲੈ ਮਾਮਾ ਕੀ ਕਰਿਆ ਅੱਜ, ਕਰਿਆ ਕੁਛ? ਦੱਸੀ ਮਾਮਾ ਮੈਨੂੰ।
ਮੇਰੀ ਹਾਲਤ ਦੇਖ ਲਓ ਮਿੱਤਰੋ, ਸਾਰੀਆਂ ਖਿੜਕੀਆਂ ਖੁੜਕੀਆਂ, ਕਿੰਨਾ ਕੰਮ ਕਰਿਆ। ਆਹ ਹਾਲਤ ਦੇਖ ਲਓ, ਮੈਂ ਨਹਾਤਾ ਵੀ ਨਹੀਂ ਹਜੇ।
ਹਾਂ, ਆ ਮਾਮੇ ਤੇ ਮੈਂ ਥੱਕ ਗਈ ਸੀ ਵੀ ਉੱਠ ਜਾ, ਉੱਠ ਜਾ, ਉੱਠ ਜਾ, ਉੱਠ ਜਾ, ਉੱਠ ਜਾ, ਐਂ ਕਰਕੇ, ਹਨਾ ਮਾਮਾ?
ਹੋਰ?
8:45 ਵਜੇ ਆ ਗਿਆ ਸੀ।
ਹੈਂ?
8:45 ਵਜੇ।
ਹਾਂ।
ਤੂੰ ਲੜਕੀ ਮੁੰਡੀ ਗਈ ਸੀ, ਤੂੰ ਇਹ ਸੁੱਤਾ।
ਸੁੱਤਾ ਸੀ ਮੈਂ?
ਹਾਂ, ਫੋਨ ਦੇਖੀ ਜਾਂਦਾ ਚਾਹੇ ਸੌਂ ਗਏ, ਇੱਕੋ ਹੀ ਗੱਲ ਆ ਉਹ ਤਾਂ, ਜਦੋਂ ਬੰਦਾ ਪਿਆ ਹੀ ਆ ਬਿਸਤਰੇ 'ਚ।
8:30 ਤਾਂ ਮੈਂ ਪੀਤੂ ਨੂੰ ਛੱਡ ਕੇ ਆਇਆ।
ਫੋਨ ਹੀ ਦੇਖਦੇ ਸੀ। ਸੌਣ ਵਾਲਾ।
ਦੇਖ ਲਓ ਭਾਈ, ਆਹ ਕਦਰ ਮਿਲਦੀ ਆ ਬੰਦੇ ਨੂੰ ਤਾਂ ਕੰਮ ਕਰਕੇ ਤਾਂ। ਉਹਦੇ ਮਾਮਾ ਨਾਲ ਲੱਗ ਜਾਂਦਾ। ਮੈਂ ਪਾਈ ਆ। ਲਓ ਜੀ, ਨਹਾ ਕੇ ਆਪਾਂ ਨਹਾ ਲਿਆ ਆਪਾਂ ਇੱਕ ਵਾਰੀ ਤੇ ਸਾਫ ਸਫਾਈ ਦਾ ਰਹਿੰਦਾ ਹਜੇ ਕੰਮ, ਤੁਹਾਨੂੰ ਪਤਾ ਹੀ ਆ, ਦੱਸਤਾ ਸੀ। ਤੇ ਮਾਮੇ ਨੇ ਰੋਟੀ ਖਾ ਲਈ, ਪਾਪੇ ਨੇ ਤਾਂ ਨਹੀਂ ਖਾਧੀ ਮਾਮੀ? ਡੈਡੀ ਵੀ ਹਾਰਾ ਠੋਰੀ ਕਰੀ ਜਾਂਦੇ ਆ, ਪਤਾ ਨਹੀਂ ਕੀ ਕਰਦੇ ਰਹਿੰਦੇ ਆ। ਆ ਮਾਮਾ ਤਾਂ ਦੇਖੋ ਪੈ ਗਿਆ ਡੱਕ ਕੇ ਰੋਟੀਆਂ ਨਾਲ ਸਣੀ। ਕਿਉਂ ਮਾਮਾ, ਖਾ ਲਈ ਰੋਟੀ ਓਏ?
ਹੂੰ।
ਹੈਂ? ਹੂੰ। ਤੁਸੀਂ?
ਇਹ ਵਧੀਆ ਖਬਰ ਹੈਗੀ ਆ।
ਪੀਤੂ, ਪੀਤੂ ਦੀ ਰੋਟੀ ਪਈ ਜਾਂਦੀ ਹੈ, ਮਾਮਾ ਖਵਾਊਗਾ ਇਹ ਤਾਂ ਹੁਣ। ਤੂੰ ਪੀਤੂ ਨੂਰੇ?
ਮੈਂ ਤਾਂ ਖਾ ਲਈ।
ਖਾ ਲਈ?
ਇਹ ਚੌਲ ਖਾ ਕੇ ਆਈ ਅਖਬਾਰ।
ਚੌਲ ਖਾ ਕੇ ਆਊ।
ਮੈਂ ਕਹੇ ਚੌਲ ਖਾ ਕੇ ਆਈ ਆ।
ਸੀਨਰੀਆਂ ਪਈਆਂ ਨੇ ਇੱਥੇ, ਇਹ ਸੀਨਰੀ ਇੱਥੇ ਇੱਕ ਤਾਂ ਇੱਥੇ ਆ ਲੱਗੀ ਹੋਈ ਆ, ਇੱਕ ਇੱਥੇ ਲੱਗੀ ਹੋਈ ਆ, ਸਾਰੀਆਂ ਇੱਥੇ ਪਈਆਂ ਨੇ ਸੀਨਰੀਆਂ। ਵਾਈਫਾਈ ਦਾ ਨਾ ਆਪਣਾ ਪੈਕ ਖਤਮ ਹੋ ਗਿਆ। ਇਹ ਹੁਣ ਦੇਖਦੇ ਆ, ਪਹਿਲਾਂ ਰਾਏ ਕਰਦੇ ਆ ਵੀ ਚੇਂਜ ਕਰਨ ਦੀ ਸਲਾਹ ਸੀ ਇਹਦੀ ਵੀ ਕਿਹੜਾ ਵਾਈਫਾਈ ਹੋਰ ਲਵਾਉਣੇ ਆਪਾਂ। ਇਹਦਾ ਨੈਟ ਸਹੀ ਨਹੀਂ ਲੱਗਿਆ ਸਾਨੂੰ, ਨਾਲੇ ਤਾਂ ਭਰੀ ਜਾਂਦੇ ਪੈਸੇ। ਹੋਰ ਫਿਰ, ਹੋਰ ਗੱਲਬਾਤ ਸੁਣਾ ਕੋਈ। ਹਾਂ ਮਾਮਾ, ਗੱਲਬਾਤ ਸੁਣਾ ਕੋਈ।
ਗੱਲਬਾਤ ਕੀ ਹੈ?
ਸਬਜ਼ੀ ਸਵਾਦ ਬਣੀ ਆ?
ਵਧੀਆ।
ਸਬਜ਼ੀ?
ਵਧੀਆ।
ਸਬਜ਼ੀ।
ਵਧੀਆ ਬਣੀ ਸੀ।
ਦੱਸ ਦੇ।
ਵਧੀਆ।
ਮਾਮਾ ਚੌੜ ਕਰੀ ਜਾਂਦਾ। ਦੱਸੀ ਮਾਮਾ।
ਵਧੀਆ ਬਣੀ ਸੀ।
ਐਂ ਦੱਸ ਦੇ, ਸਵਾਦ ਬਣੀ ਸਬਜ਼ੀ?
ਵਧੀਆ, ਵਧੀਆ ਬਣੀ ਸੀ।
ਨਾ ਬੋਲ ਯਾਰ, ਮਾਮਾ ਤਾਂ ਮਜ਼ਾਕ ਜਿਹਾ ਕਰੀ ਜਾਂਦਾ।
ਦਾਦੂ ਸਵਾਦ
ਪੀਤੂ ਨੂੰ ਰੋਟੀ ਬਣੀ ਆ ਮੰਮੀ? ਹੂੰ? ਮੰਮੀ ਪੀਤੂ ਨੂੰ ਖਵਾ ਜਾਂਦੇ ਆ ਰੋਟੀ ਹੁਣ। ਕੀ ਹੋ ਗਿਆ ਪੁੱਤ?
ਜਦੋਂ ਮੈਂ ਪਲੇਟ ਇੱਧਰ ਕਰਦਾ ਸੀ ਨਾ।
ਹੂੰ। ਕੀ ਹੋ ਗਿਆ?
ਮੈਂ ਤੱਤੀ ਸੀ।
ਤੱਤੀ ਸੀ ਜਮੀ, ਹੱਥ ਮੱਚ ਗਿਆ।
ਅੱਛਾ।
ਇੱਥੇ ਲੱਗ ਗਿਆ।
ਕਿੱਥੇ, ਕਿੱਥੇ ਲੱਗ ਗਿਆ ਦੇਖਾਂ?
ਹੱਥ ਤੇ ਲੱਗ ਗਿਆ।
ਕੋਈ ਫੂਕ ਮਾਰ ਦੇ।
ਹਾਂ ਵੀ ਤੂੰ ਵੀ ਖਾ ਲਾ।
ਮੈਂ ਤਾਂ ਖਾਈ ਆਈ।
ਖਾ ਲਾ ਇੱਕ ਅੱਧੀ ਹੋਰ। ਹੂੰ ਖਾ ਲਾ ਪੁੱਤ ਜੀ ਖਾਣੀ।
ਚੌਲ ਖਾ ਕੇ ਆਈ ਹਾਂ। ਮੈਂ ਢਿੱਡ ਭਰਿਆ ਪਿਆ, ਮੈਂ ਪਹਿਲੇ ਚੌਲ ਘੱਟ ਖਾਦੇ ਨੇ।
ਚੌਲ ਬਣਾਏ ਸੀ, ਰੋਟੀ ਬਣਾਈ ਨਹੀਂ ਕਿਉਂ?
ਚੌਲ ਬਣਾਏ ਸੀ।
ਤੇ
ਪਹਿਲੇ ਚੌਲ ਘੱਟ ਖਾਦੇ ਨੇ।
ਤੁਸੀਂ ਵੀ ਨਹਾ ਲਓ ਹਨਾ।
ਨਾ ਨਹੀਂ ਕੱਲ ਖਾਦੇ ਨੇ।
ਚੌਲ ਦਹੀਂ ਨਾਲ।
ਲਓ ਜੀ, ਤੇ ਹੁਣ ਆਪਾਂ ਬਲੌਗ ਦਾ ਕਰਦੇ ਆ ਇੱਥੇ ਐਂਡ। ਕੱਲ ਨੂੰ ਨਵਾਂ ਬਲੌਗ ਸ਼ੁਰੂ ਕਰਾਂਗੇ ਆਪਾਂ। ਸਾਫ ਸਫਾਈ ਦਾ ਜਿਹੜਾ ਅੱਜ ਬਣ ਗਿਆ ਠੀਕ ਆ, ਤੇ ਆਪਾਂ ਉਹ ਪਹਿਲਾਂ ਵਾਲੇ ਬਲੌਗ ਕਲਿੱਪ ਦੇ ਵਿੱਚ ਐਡ ਕਰ ਦਾਂਗੇ ਇਹਨੂੰ, ਜਿਹੜੀ ਕੱਲ ਬਣਾਈ ਸੀ। ਤੇ ਅੱਜ ਦੂਸਰਾ ਦਿਨ ਸੀਗਾ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਓਕੇ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਅੱਜ ਚੱਲੇ ਆ ਮਾਨਸਾ। ਪਹਿਲਾਂ ਵੀ ਆਪਾਂ 2-3 ਦਿਨ ਹੋ ਗਏ ਉਹਦੇ ਲਾਈਵ ਦੇ ਵਿੱਚ ਸ਼ਾਇਦ ਦੱਸਿਆ ਸੀ, ਪਤਾ ਹੀ ਨਹੀਂ ਹਨਾ, ਕਈ ਲਾਈਵ ਵੀ ਪਰਸੋਂ ਹੋਏ ਸੀ ਆਪਾਂ। ਉਸ ਤੋਂ ਪਹਿਲਾਂ ਜਿਹੜਾ ਆਪਾਂ ਕੋਈ ਵਲੌਗ ਨਹੀਂ ਆਇਆ, ਕੋਈ ਵੀਡੀਓ ਨਹੀਂ ਆਈ ਆਪਣੇ ਹਨਾ।
ਉਧਰਲੇ ਪਾਸੇ ਸੁੱਕਾ ਜਿਹਾ, ਪਰੇ ਵਾਲੀ ਸਾਈਡ ਕਰ।
ਆਪਾਂ ਇਹਨਾਂ ਦਾ ਬ੍ਰਦਰ ਬਿਮਾਰ ਹੋ ਰਿਹਾ ਹੈਗਾ, ਉਹਨਾਂ ਦੇ ਸੈੱਲ ਸੁੱਲ ਬਾਹਲੇ ਘੱਟ ਗਏ ਸੀਗੇ, ਇੱਕ ਇਨਫੈਕਸ਼ਨ ਜੀ ਆ ਗਈ ਸੀ ਪੇਟ 'ਚ, ਉਹਦੇ ਕਰਕੇ ਅਸੀਂ 2-3 ਦਿਨ ਉੱਥੇ ਸੀਗੇ ਹਸਪਤਾਲ ਦੇ ਵਿੱਚ, ਤੇ ਵਲੌਗ ਨਹੀਂ ਬਣਾਇਆ ਆਪਾਂ ਕੋਈ ਹਨਾ। ਅੱਜ ਫੇਰ ਆਪਾਂ ਛੁੱਟੀ ਦਵਾਉਣ ਜਾਂਦੇ ਆ। 2 ਦਿਨ ਆਏ ਸੀਗੇ ਘਰੇ, ਸਫਾਈ ਕਰਨ ਆਏ ਸੀਗੇ ਵੀ ਨਾਲੇ ਤਾਂ ਚਲੋ ਡਾਕਟਰ ਛੁੱਟੀ ਦੇ ਦੂਗਾ ਹਨਾ। ਤੇ 3 ਦਿਨ ਇਹ ਲਾਇਆ ਏ, 2 ਦਿਨ ਮੈਂ ਲਾਇਆ ਆ। ਅੱਜ ਪੰਜਵਾਂ, ਛੇਵਾਂ, ਸੱਤਵਾਂ ਦਿਨ ਆ ਹਨਾ, ਛੇਵਾਂ
ਅੱਛਾ।
ਸੱਤਵਾਂ ਦਿਨ ਅੱਜ ਡਾਕਟਰ ਕੋਲੇ।
ਹੋ
ਬਾਹਲੇ ਸੈੱਲ ਘੱਟ ਗਏ ਸੀਗੇ, ਜਮੇ ਹੀ 19,000 ਰਹਿ ਗਏ ਸੀ। ਤੇ ਫਿਰ ਡਾਕਟਰ ਨੇ ਦਾਖਲ ਕਰ ਲਿਆ ਜਾਂ ਉੱਥੇ ਇਕੱਲਾ ਹੀ ਵਗ ਗਿਆ। ਹੁਣ ਆਪਾਂ ਛੁੱਟੀ ਦਬਾ ਕੇ ਘਰੇ ਛੱਡ ਕੇ ਫਿਰ ਆਪਾਂ ਵਾਪਸੀ ਚੱਲਾਂਗੇ। ਅੱਜ ਕੱਲ ਵੀ ਸਫਾਈ ਕਰ ਰਹੇ ਸੀ ਆਪਾਂ, ਅੱਜ ਵੀ ਸਫਾਈ ਕਰਕੇ ਅੱਜ ਧੋ ਕੇ ਘਰ। ਆ ਦੇਖੋ ਪੀਤੂ ਦੇ ਕੱਪੜੇ, ਵਰਦੀ, ਡਰੈਸ ਸਾਰੀ ਵਿੱਚ ਹੀ ਪਈ ਆ।
ਹੁਣ ਹੀ ਲਿਆਂਦੀ ਆ ਸਕੂਲੋਂ, ਲਿਆ ਕੇ ਬੈਗ, ਡਰੈਸ, ਇਹਦੇ ਕੱਪੜੇ ਬਸ ਗੱਡੀ 'ਚ।
ਇਹਨੂੰ ਪੀਤੂ ਨੂੰ ਇੱਧਰ ਹੀ ਲਿਆਏ ਤੇ ਉਧਰ ਫੋਨ ਆਇਆ ਸੀ ਨਾ ਵੀ ਸੁਨੇਹਾ ਛੁੱਟੀ ਵੀ ਲਿਜਾ ਸਕਦੇ ਹੋ, ਆਪਾਂ ਲੇਟ ਹੋ ਗਏ ਥੋੜਾ ਜਿਹਾ। ਡਾਕਟਰ ਮੈਂ ਕੱਲ ਫੋਨ ਲਾਇਆ ਸੀਗਾ, ਉਹ ਕਹਿੰਦੇ 12 ਕੁ ਵਜੇ ਆ ਜਿਓ। ਤੇ ਉੱਤੇ ਆਪਾਂ ਪਹਿਲਾਂ ਮੋਟਰਸਾਈਕਲ ਲੈ ਕੇ ਗਏ ਸੀ, ਮੋਟਰਸਾਈਕਲ ਦਾ ਬਾਹਲਾ ਕੰਮ ਸੀ ਉਹਦੇ, ਕਿਉਂ ਘਰ ਵਾਹਵਾ ਦੂਰ ਹੈਗਾ, ਕਦੇ ਇਹਨਾਂ ਨੂੰ ਛੱਡਣਾ, ਕਦੇ ਮੰਮੀ ਨੂੰ ਛੱਡ ਕੇ ਘਰੇ ਜਾਣਾ, ਕਦੇ ਰੋਟੀ ਲੈ ਕੇ ਜਾਣੀ, ਕਦੇ ਚਾਹ ਲੈ ਕੇ ਜਾਣੀ, ਗੱਡੀ ਦਾ ਔਖਾ ਹੋ ਜਾਂਦਾ। ਇਸ ਕਰਕੇ ਅੱਜ ਚੱਲ ਛੁੱਟੀ ਲਵਾਉਣੀ, ਅੱਜ ਗੱਡੀ ਲੈ ਆਏ ਆਪਾਂ। ਤੇ ਉੱਥੇ ਆਪਾਂ ਹੈਂ
ਲੇਟ ਕਾਹਤੋਂ ਹੋ ਗਏ ਐ ਵੀ ਦੱਸੋ। ਲੇਟ ਕਾਹਦੇ ਵਾਸਤੇ ਹੋਏ ਐ ਵੀ ਦੱਸ ਦੋ।
ਲੇਟ ਮਤਲਬ
ਵੀ ਆਪਾਂ ਲੇਟ ਹੁਣ ਕਾਹਦੇ ਵਾਸਤੇ ਹੋ ਗਏ ਐ ਵੀ ਦੱਸ ਦੋ। ਮੈਂ ਹਾਂ ਵੀ ਫਰਸ਼ ਧੋਣ ਲੱਗ ਗਏ ਸੀ।
ਹਾਂ ਉਹੀ ਦੱਸੀ ਤਾਂ ਜਾਂਦੇ ਆ ਵੀ ਆਪਾਂ ਘਰ ਧੋਈ ਜਾਂਦੇ ਸੀਗੇ, ਉਹਦੇ ਕਰਕੇ ਲੇਟ ਹੋ ਗਏ।
ਸਫਾਈ ਧੋਣ ਵਾਲਾ ਵਲੌਗ ਬਣਿਆ ਨਹੀਂ। ਦੇਖੋ ਕੱਲ ਤਾਂ ਆਪਾਂ ਨੇ ਵਲੌਗ ਪਾ ਦਿੱਤਾ ਸਫਾਈਆਂ ਦਾ ਵੀ, ਸਫਾਈਆਂ ਸ਼ੁਰੂ ਕਰੀਆਂ ਹੋਈਆਂ, ਤੇ ਅੱਜ ਆਪਾਂ ਨੇ ਸਾਰਾ ਧੋਤਾ ਸੀਗਾ ਹਨਾ ਘਰ, ਧੋਣ ਵਾਲੇ ਵਲੌਗ ਨਹੀਂ ਬਣਾਇਆ।
ਇਸੇ ਕਰਕੇ ਨਹੀਂ ਬਲੌਗ ਬਣਾਇਆ ਆਪਾਂ ਹਨਾ, ਵੀ ਚਲੋ ਛੇਤੀ ਛੇਤੀ ਨਿਮੇੜ ਕੇ ਕੰਮ, ਛੁੱਟੀ ਦਵਾ ਕੇ। ਉਹਨੂੰ ਵੀ ਔਖਾ ਹੋ ਰਿਹਾ ਹਸਪਤਾਲ ਦੇ ਵਿੱਚ, ਉਹ ਕੱਢਦਾ ਨਹੀਂ ਹੈਗਾ ਇੱਕ ਦਿਨ ਵੀ ਕਿਤੇ।
ਘਬਰਾਹਟ ਕਰਦਾ ਹੈਗਾ ਬਾਹਲੀ।
ਇੱਕ ਬੈਮੀ ਵਾਲਾ ਖਾਣਾ ਪੀਣਾ ਘੱਟ ਖਾਂਦਾ, ਜੂਠਾ ਮੂਠਾ ਨਹੀਂ ਖਾਂਦਾ ਕਿਸੇ ਦਾ। ਤੇ ਹਸਪਤਾਲ ਹੈਗਾ ਜੀਵਨ, ਅੰਮ੍ਰਿਤਪਾਲ ਦਾ ਹਸਪਤਾਲ ਸੀ ਪਹਿਲਾਂ ਉਹ, ਤੇ ਜਿਹੜਾ ਸਪਰੇਅ ਸਪਰੂ ਦਾ ਇਲਾਜ ਕਰਦਾ ਹੁੰਦਾ ਸੀ, ਸਪਰੇਅ ਪੀਂਦੇ ਪੀ ਮਰੀਜ਼ ਪੀਤੀ ਹੁੰਦੀ ਉਹ ਜਾਂਦੇ ਉੱਥੇ ਜ਼ਿਆਦਾਤਰ। ਹੁਣ ਉੱਥੇ ਉਹ ਮਰੀਜ਼ ਜੀਵਨ ਡਾਕਟਰ ਹੈਗਾ, ਡਾਕਟਰ ਬਹੁਤ ਸਿਆਣਾ। ਖੈਰ ਅਸੀਂ 2 ਦਿਨ ਲਾ ਕੇ ਆਏ ਆ। ICU 'ਚ ਰੱਖਿਆ ਹੋਇਆ ਹੈਗਾ, ਸਫਾਈ ਬਹੁਤ ਆ, ਤੇ ਜਿਹੜੇ ਉੱਥੇ ਮੁੰਡੇ ਕੁੜੀਆਂ ਰੱਖੇ ਹੋਏ ਆ ਨਰਸ, ਉਹ ਵੀ ਬਹੁਤ ਵਧੀਆ ਸੁਭਾਅ ਉਹਨਾਂ ਦਾ। ਤੇ ਚਲੋ ਹੁਣ ਆਪਾਂ ਚੱਲ ਕੇ ਮਿਲਦੇ ਆ, ਦਿਖਾਉਣੇ ਆ ਕੀ ਗੱਲਬਾਤ ਆ ਉੱਥੇ ਹਸਪਤਾਲ 'ਚ। ਤਾਂ ਦੇਖੋ ਵੀਡੀਓ ਅਲਾਉ ਨਹੀਂ ਹੁੰਦੀ, ਆਪਾਂ ਘਰੇ ਚੱਲਾਂਗੇ, ਦੇਖਾਂਗੇ, ਵੀਡੀਓ ਬਣਾਵਾਂਗੇ ਜੇ ਟਾਈਮ ਲੱਗਿਆ ਤਾਂ। ਤੇ ਚਲੋ ਜੀ, ਆਹ ਤੇ ਲੱਖੂ ਮੂਲੇ ਵਾਲਾ, ਉਹਦੀ ਦੁਕਾਨ ਹੈ ਇਹ ਲੱਖੂ ਦੀ, ਡੈਕ ਜਿਹੜਾ ਮਸ਼ਹੂਰ ਆ ਪੂਰਾ ਬੰਦਾ।
ਹੈਂ? ਅੱਛਾ, ਉਹਦੀ।
ਆਪਣੇ ਨਾਲ ਹੀ ਪਿੰਡ ਆ ਮਿੱਤਰੋ ਇਹਦਾ, ਬਾਈ ਦਾ। ਲੋ ਜੀ, ਛੁੱਟੀ ਅਸੀਂ ਦਵਾ ਲਿਆਏ ਸੀਗੇ ਤੇ ਗੱਡੀ ਆਪਣੀ ਉਹ ਖੜੀ ਆ ਸਾਹਮਣੇ। ਤੇ ਹੁਣ ਪੀਤੂ ਨੇ ਆਪਦੇ ਮਾਮੂ ਤੋਂ ਮੰਗਵਾਇਆ ਪੀਜ਼ਾ, ਉਹ ਗੱਡੀ ਖੜੀ ਆ। ਆਹ ਗਲੀ 'ਚ ਘਰ ਹੈਗਾ ਇੱਧਰ ਨਾ, ਗੱਡੀਆਂ ਬਾਹਲੀਆਂ ਖੜੀਆਂ ਨੇ ਇੱਧਰ, ਲੰਘਦੀ ਨਹੀਂ ਸੀ ਗੱਡੀ ਆਪਣੀ, ਤਾਂ ਕਰਕੇ ਉੱਥੇ ਖੜਾਤੀ। ਛੁੱਟੀ ਦਵਾ ਲਿਆਏ ਆਪਾਂ, ਘਰੇ ਆ ਗਏ ਸੀ। ਪੀਤੂ ਨੇ ਆਪਦੇ ਮਾਮੂ ਤੋਂ ਪੀਜ਼ਾ ਮੰਗਵਾਇਆ, ਕਹਿੰਦੀ ਪੀਜ਼ਾ ਖਾਣਾ। ਤੇ ਆਇਆ ਸੀ ਭਰਾ ਲੈ ਕੇ ਡਿਲੀਵਰੀ। ਆਹ ਘਰ ਹੈਗਾ।
ਅਸੀਂ ਜਾਂਦੇ ਹਾਂ ਜੀ ਹੁਣ ਵਾਪਸ ਘਰੇ, ਹਨਾ।
ਛੁੱਟੀ ਦਵਾ ਕੇ ਆ ਗਏ ਮਿੱਤਰੋ, ਆਪਾਂ ਜਾਈ ਜਾਂਦੇ ਮਾਨਸਾ ਚ ਹੀ ਆ ਜੀ। ਸ਼ਹਿਰ ਕ੍ਰਾਸ ਕਰਕੇ ਆਪਾਂ
ਦੇਖੋ ਆਪਾਂ ਤਿੰਨ ਕੋਨੀਆਂ ਤੇ ਜਿੱਦਾਂ ਤੋਂ ਮੈਂ ਦਵਾਈ ਲੈਣੀ ਹੁੰਦੀ ਉੱਥੇ ਜੇ ਪਹੁੰਚ ਗਏ ਆ। ਇੱਥੇ ਪਹੁੰਚ ਗਏ ਤਿੰਨ ਕੋਨੀਆਂ ਤੇ।
ਮਰੀਜ਼ ਸਾਡਾ ਠੀਕ ਆ ਹੁਣ, ਤੇ ਘਰੇ ਛੱਡਿਆ ਏ ਛੁੱਟੀ ਦਵਾ ਕੇ। ਅਸੀਂ ਵੀ ਲੇਟ ਹੋ ਗਏ ਸੀ, ਆਪਣੇ ਨਾ ਖਿਲਾਉਣ ਜਾਂ ਬਾਹਲਾ ਹੋਇਆ ਪਿਆ, ਸਾਫ ਸਫਾਈ ਕਰੀ ਜਾਂਦੇ ਸੀਗੇ, ਧੋ ਕੇ ਆਂਦਾ ਸੀ ਘਰ ਅੱਜ ਆਪਾਂ, ਉਹਦੇ ਕਰਕੇ ਸਮਾਨ ਸਾਰਾ ਬਾਹਰ ਪਿਆ। ਤੇ ਹੁਣ ਜਾ ਰਹੇ ਹਾਂ ਅਸੀਂ, ਦੇਖਦੇ ਹਾਂ ਪਟਾਕੇ ਵਾਲੀ ਫੈਕਟਰੀ 'ਚ ਚੱਲਾਂਗੇ, ਆਪਣੇ ਪਟਾਕੇ ਮਿਲਦੇ ਆ ਇੱਥੋਂ,
ਇਹ ਕਹਿੰਦੇ ਪਟਾਕੇ ਲੈਣੇ ਆ, ਮੈਂ ਕਿਹਾ ਸੀਗਾ ਵੀ ਹਜੇ ਲੈਂਦੇ ਨਹੀਂ
ਦੇਖ ਲਾਂਗੇ, ਕੋਈ ਨਹੀਂ, ਦੇਖਣ ਦਾ ਤਾਂ ਕੋਈ ਮੁੱਲ ਨਹੀਂ, 1000 2000 ਦੇ ਲੈ ਜਾਂਗੇ।
ਹੈ। ਲੈ ਮੈਂ ਛੱਡੋ ਪਰਾਂ।
ਆਪਣੇ ਫੈਕਟਰੀ ਆ ਮਿੱਤਰੋ, ਫੈਕਟਰੀ ਦਿਖਾਵਾਂਗੇ ਜੇ ਅਲਾਓ ਨਾ ਅੱਜ ਨਾ ਵੀਡੀਓ ਉਹ ਕਰੀ ਤਾਂ ਨਾ ਰੋਕਿਆ ਉਹਨਾਂ ਨੇ, ਫਿਰ ਤਾਂ ਬਣਾ ਲਾਂਗੇ।
ਹਾਂ, ਜੇ ਵੀਡੀਓ ਬਣਾ ਸਕੀ ਤਾਂ ਬਣਾ ਲਾਂਗੇ। ਰੱਬ ਕਿੱਧਰ ਭੱਗ ਗਿਆ? ਰੱਬ ਪਤਾ ਨਹੀਂ ਭਾਈ ਸਾਡਾ ਕਿੱਥੇ ਗੁੰਮ ਗਿਆ। ਆ ਗਿਆ ਰੱਬ ਖਾ ਕੇ ਪੀਜ਼ਾ, ਹਨਾ ਰੱਬ?
ਕੀ ਖਾ ਕੇ ਆਏ ਆ?
ਪੀ ਪੀ ਪੀਜ਼ਾ।
ਪੀਜ਼ਾ ਇਹਦੇ ਮਾਮੂ ਨੇ ਆਨਲਾਈਨ ਆਰਡਰ ਕਰਿਆ ਇਹਦੇ ਵਾਸਤੇ ਪੀਜ਼ਾ ਸਪੈਸ਼ਲ। ਇਹ ਕਿੱਥੇ ਲੁਕਦੀ ਆ? ਤੇ ਦੇਖਦੇ ਆ ਹੁਣ ਵੀ ਪਟਾਕੇ ਲੈਨੇ ਆ ਜਾਂ ਨਾ।
ਥੋੜੇ ਲੈ ਲਾਂਗੇ ਪੀਤੂ ਵਾਸਤੇ।
ਵੈਸੇ ਮੇਰੀ ਸਲਾਹ ਹੈ ਨਹੀਂ
ਕਿੱਥੇ ਬੋਲ।
ਆਇਆ ਸ਼ਹਿਰ ਨਾਲੋਂ ਕੁਛ ਨਾ ਕੁਛ ਤਾਂ ਸਸਤੇ ਮਿਲਣਗੇ।
ਇਹ ਕਹਿੰਦੇ ਲੈ ਲਓ, ਕਿਉਂਕਿ ਫੈਕਟਰੀ ਆ ਵੀ ਥੋੜਾ ਮੋਟਾ ਰੇਟ ਦਾ ਫਰਕ ਪਾਉਂਦੇ ਆ ਉਹ, ਬਾਕੀ ਪਤਾ ਨਹੀਂ ਬਈ ਪੈਂਦਾ ਵੀ ਆ ਜਾਂ ਉਹੀ ਲੱਗਦਾ ਆਪਾਂ ਨੂੰ। ਚਲੋ ਹੈ ਹਾਂ, ਇਹ ਲੈ ਕੇ ਜਾਂਦੇ ਹੁੰਦੇ ਆ।
ਪਰ ਵੀ ਲੈ ਕੇ ਗਿਆ ਸੀ ਮੈਂ, ਪਰ ਲੈ ਕੇ ਤਾਂ ਗਿਆ ਸੀ, ਪਰ ਥੋੜੀ ਲਗਾਇਆ ਸੀਗਾ। ਕਿੰਨੇ ਕੁ ਲਗਾਇਆ ਸੀ ਉਦੋਂ?
ਵੈਸੇ ਉਹਨਾਂ ਨੇ ਆਪਣੇ ਤੋਂ ਉਸ ਦੁਕਾਨ ਤੋਂ ਆਨਲਾਈਨ ਸ਼ਾਪਿੰਗ ਵੀ ਕਰੀ ਸੀ ਫੈਕਟਰੀ ਵਾਲਿਆਂ ਨੇ, ਪਤਾ ਤੁਹਾਨੂੰ? ਉਹਨਾਂ ਨੂੰ ਨਹੀਂ ਪਤਾ ਸੀ ਨਾ ਆਪਾਂ ਨੂੰ ਪਤਾ ਸੀ ਹਨਾ। ਚਲੋ ਜਾ ਕੇ ਦੇਖਦੇ ਹਾਂ ਫਿਰ। ਲਓ ਜੀ, ਹੁਣ ਆਪਾਂ ਆ ਗਏ ਆ ਫੈਕਟਰੀ ਵਾਲੇ ਰਾਹ ਤੇ, ਪਟਾਕੇ ਵਾਲੀ ਤੇ। ਮੰਨੇ ਨਹੀਂ ਰਾਹ 'ਚ ਵੀ ਮੈਂ ਬਹੁਤ ਮਨਾਇਆ ਵੀ ਲੈਂਦੇ ਨਹੀਂ, ਲੈਂਦੇ ਨਹੀਂ, ਲੈਂਦੇ ਨਹੀਂ। ਹੈਂ ਆਹ ਦੇਖੋ ਕੰਮ ਬਹੁਤ ਵਧੀਆ।
ਦੇਖਦੇ ਆ,
ਹਟ ਕਾ ਗਏ, ਚੱਲੀ ਚੱਲੋ।
ਉਹ ਲੱਗਿਆ ਪਿਆ ਪੋਸਟਰ।
ਆਹ ਆ ਪੋਸਟਰ ਲੱਗਿਆ ਪਿਆ, ਆਹ ਫੈਕਟਰੀ ਹੋਣੀ, ਆਹ ਫੈਕਟਰੀ ਹੈ। ਮੈਨੂੰ ਵੀ ਪਹਿਲੀ ਵਾਰੀ ਆਇਆ, ਇਹ ਤਾਂ ਆਉਂਦੇ ਰਹਿੰਦੇ ਆ, ਤਾਂ ਆਈ ਵਾਰੀ Diwali ਤੇ ਇੱਥੇ ਆਉਂਦੇ ਨੇ।
ਖਤਮ ਤਾਂ ਨਹੀਂ ਕਰਤਾ ਕੰਮ?
ਹੈਂ, ਮੈਨੂੰ ਤਾਂ ਲੱਗਦਾ ਹੀ ਨਹੀਂ ਕੁਛ ਹੋਊਗਾ।
ਸ਼ੀਸ਼ੇ ਚੜਾ
ਪੁੱਛੋ ਜੀ, ਇਹਨਾਂ ਨੇ ਖੋਲਤਾ ਬਾਹਰ, ਕਹਿੰਦੇ ਤੁਸੀਂ ਅੰਦਰ ਹੀ ਗੱਡੀ ਲੈ ਕੇ ਆਓ। ਮੈਂ ਇਹਨਾਂ ਨੂੰ ਕਿਹਾ ਅੰਦਰ ਨਾ ਲਾਓ, ਕਿਤੇ ਹੋਰ ਹੀ ਨਾ ਕੰਮ ਚੱਲ ਕਰਦਾ ਅੰਦਰ ਵਾੜ ਕੇ ਆਪਾਂ ਨੂੰ। ਮੈਂ ਅੰਦਰ ਕਾਹਤੋਂ ਬੁਲਾ ਲਿਆ, ਊਂ ਤਾਂ ਬਾਹਰ ਬੰਦ ਪਿਆ ਸੀ ਇਹਨਾਂ ਦਾ। ਇੰਨੀ ਭੀੜ ਆ ਉੱਥੇ ਸੱਚੀ, ਪੁੱਛਣ ਵਾਲਾ ਉਹਨਾਂ ਨੂੰ ਵੀ ਵੀਡੀਓ ਬਣਾ ਸਕਦੇ ਆ ਜੀ। ਆਪਾਂ ਲੈਣ ਲੱਗ ਗਏ ਪਟਾਕੇ, ਥੋੜੇ ਜਿਹੇ ਲੈ ਲਏ, ਦਿਖਾਇਓ।
ਹਜੇ ਲਈ ਜਾਂਦੇ ਆ।
ਉਹ ਲਈ ਜਾਂਦੇ ਆ। ਰੱਖੀ ਰਵਨੀਤ ਕਹਿੰਦੀ ਆ ਵੀ ਲੈਣਾ, ਆ ਵੀ ਲੈਣਾ।
ਇਧਰੋਂ ਬਹੁਤ ਵਧੀਆ ਪਟਾਕੇ ਨੇ। ਬਾਈ ਤੋਂ ਅਸੀਂ ਪਰਮਿਸ਼ਨ ਲੈ ਕੇ ਫੇਰ ਵੀਡੀਓ ਬਣਾਉਣ ਲੱਗੇ।
ਅਲਾਉਡ ਨਹੀਂ ਹੈਗੀ ਵੈਸੇ ਵੀਡੀਓ, ਸਾਨੂੰ ਅਲਾਉਡ ਕਰੀ ਹੈ। ਹੋਰ ਕੀ ਲਓਗੇ? ਦੇਖੋ ਬਹੁਤ ਵੱਡੀ ਫੈਕਟਰੀ ਹੈ, ਤੁਸੀਂ ਵੀ ਲੈ ਸਕਦੇ ਹੋ, ਇੱਥੇ ਬਹੁਤ ਵਧੀਆ ਮਿਲਦੇ ਆ ਹਰ ਇੱਕ ਤਰ੍ਹਾਂ ਦੇ ਪਟਾਕੇ। ਕੀ ਲੈ ਰਹੇ ਹੋ?
ਆਤਿਸ਼ਬਾਜ਼ੀਆਂ ਦੇਖਦੇ ਆ।
ਆਸਵਾਜੀ ਅਸੀਂ ਆਵੇਂ ਹੀ ਰੈਡੀ ਆਸਵਾਜੀ ਹੈ।
ਲੈ ਲਓ, ਦੇਖੋ ਬਾਲਟੀ ਭਰ ਲਈ।
MRP 800।
ਲਓ ਜੀ, ਦੇਖੋ ਕਿੰਨੇ ਪਟਾਕੇ।
ਮੈਨੂੰ ਆਏ ਨਹੀਂ ਪਤਾ।
ਲਓ ਜੀ, ਲੈ ਲਏ ਪਟਾਕੇ।
ਪਿੱਛੇ
ਲੈ ਮੈਨੂੰ ਕਹਿੰਦੀ ਪਿੱਛੇ ਬੈਠੋ, ਤੇ ਆਪਣੀ ਡੱਗੀ 'ਚ ਰੱਖ ਲਏ ਨੇ। ਤੇ ਹੁਣ ਆਪਾਂ ਚੱਲੇ ਆ।
ਪਿੱਛੇ ਬੈਠਣਾ ਪਊਗਾ।
ਦੇਖੋ ਬਹੁਤ ਵੱਡੀ ਫੈਕਟਰੀ ਆ, ਬਹੁਤ ਵਧੀਆ, ਸਹੀ ਰੇਟ ਲਾਉਂਦੇ ਆ। ਤੇ ਹੁਣ ਆਪਾਂ ਚੱਲੇ ਆ।
ਬਾਈਆਂ ਨੇ
ਇਧਰੋਂ ਤਾਂ ਨਾ ਪਤਾ ਕੀ ਹੋਇਆ, ਪੁਲਿਸ ਵਾਲੇ ਆਏ ਨੇ ਪਟਾਕੇ ਲੈਣ। ਪੁਲਿਸ ਵਾਲਿਆਂ ਦੀ, ਅਸੀਂ ਤਾਂ ਬਾਹਰ ਆਏ ਹਾਂ, ਪੁਲਿਸ ਵਾਲਿਆਂ ਦੀ ਗੱਡੀ ਅੰਦਰ ਵੜੀ ਆ। ਮੈਂ ਵੀਡੀਓ ਰੋਕਤੀ ਸੀ, ਪਾਉਜ਼ ਕਰਤੀ ਸੀ, ਤੇ ਉਹਨਾਂ ਦੀ ਗੱਡੀ ਅੰਦਰ ਵੜੀ ਤੇ ਅਸੀਂ ਬਾਹਰ ਨਿਕਲੇ। ਮੈਂ ਸੋਚਿਆ ਮੈਂ ਹੁਣ ਉਹ ਸੋਚਣਗੇ ਵੀ ਇਹ ਵੀਡੀਓ ਬਣਾਉਂਦੇ ਨੇ, ਤੇ ਇਹਨਾਂ ਨੇ ਵੀਡੀਓ ਬਣਾਈ ਤੇ ਪੁਲਿਸ ਆ ਗਈ ਕਿ ਨਹੀਂ, ਵੀ ਪੁਲਿਸ ਸੱਦ ਲਈ ਨਾਲ ਦੀ ਨਾਲ ਵੀ ਇਹਨਾਂ ਨੇ ਕਾਲ ਕਰੀ ਹੋਣੀ, ਪਤਾ ਨਹੀਂ। ਵੈਸੇ ਉਹ ਤਾਂ ਪਟਾਕੇ ਲੈਣ ਆਏ ਆ, ਆਪਾਂ ਤਾਂ ਮਜ਼ਾਕ ਕਰ ਰਹੇ ਆ।
ਅਸੀਂ ਮਜ਼ਾਕ ਕਰਦੇ ਸੀਗੇ ਵੈਸੇ।
ਹਾਂ, ਵੈਸੇ ਪਟਾਕੇ ਤਾਂ ਆਮ ਦੁਕਾਨਾਂ ਤੋਂ ਹੀ ਮਿਲ ਜਾਂਦੇ, ਕਿਹੜਾ ਕੋਈ ਚੋਰੀ ਵਾਲਾ ਕੰਮ ਹੈ। ਵੈਸੇ ਆਪਾਂ ਵੈਸੇ ਹੀ ਮਜ਼ਾਕ ਕਰ ਰਹੇ ਹਾਂ।
ਹਾਂ, ਚਲੋ ਫਿਰ ਵੀ ਜੇ ਹੁੰਦਾ ਵੀ ਆਪਾਂ ਕਾਹਨੂੰ ਪ੍ਰਾਈਵੇਸੀ ਅਗਲੇ ਦੀ, ਆਪਾਂ ਤਾਂ ਬਲੌਗ ਬਣਾਉਣਾ, ਆਪਾਂ ਨਾਲ ਕੋਈ ਮਕਸਦ ਨਹੀਂ ਇਹ ਚੀਜ਼ ਦਾ ਹਨਾ, ਆਪਾਂ ਨੂੰ ਇਹ ਚੀਜ਼ ਨਾਲ ਕੋਈ ਲੱਲਾ ਖੱਖਾ ਨਹੀਂ, ਤੇ ਆਪਾਂ ਵੈਸੇ ਸਿਰਫ ਆਪਣਾ ਬਲੌਗ ਪੂਰਾ ਕਰਨਾ ਹੁੰਦਾ।
ਹਾਂ, ਸਹੀ ਗੱਲ।
ਤੇ ਬਾਈ ਮੈਂ ਸੋਚਿਆ ਚਲੋ ਆਪਾਂ ਨੂੰ ਵੀ ਤੁਹਾਨੂੰ ਵੀ ਦਿਖਾ ਦਈਏ ਵੀ ਆਪਣੇ ਵੀ ਫੈਕਟਰੀ ਨੇੜੇ ਤੇੜੇ ਹੈਗੀ ਆ ਨਾਲ, ਬਹੁਤ ਥਾਵੇਂ ਵੀਡੀਓ ਬਣਾਉਂਦੇ ਨੇ, ਜਾਂਦੇ ਨੇ ਹੁਣ।
ਤੁਸੀਂ ਵੀ ਲੈ ਸਕਦੇ ਇੱਥੇ ਪਟਾਕੇ। ਆਪਣਾ ਕਿਹੜੀ ਮਾੜਾ ਜਿਹਾ ਸੜਕ ਦੱਸਿਓ, ਸੜਕ ਦੱਸਿਓ ਕਿੱਥੇ ਜਿਆ।
ਹੈਂ ਆ ਬਸ ਖਿਆਲਾ ਆ ਗਿਆ ਪਿੰਡ ਨਾਲ ਗਾਹਾਂ, ਆਹ ਆਪਣਾ ਇੱਧਰ ਭੀਖੀ ਨੂੰ ਲੰਘ ਜਾਂਦੇ ਆ, ਕੋਟੜਾ ਆ ਗਿਆ।
ਭਿੱਖੀ ਤੇ ਖਿਆਲੇ ਦੇ ਵਿਚਾਲੇ ਜੇ ਨਾ ਆਹ ਪਹਾ ਜਾਂਦਾ, ਕੱਚਾ ਪਹਾ।
ਹਾਂ, ਇਹ ਪਹਾ ਉਤਰਦਾ ਆ, ਸਾਹਮਣੇ ਕਵਾੜ ਹੈ,
ਇੱਥੋਂ ਕੋਈ ਵੀ ਨੇੜੇ ਤੇੜੇ ਵਾਲਾ ਆਹ ਸਾਹਮਣੇ, ਹਾਂ ਕਵਾੜ ਦੀ ਨਿਸ਼ਾਨੀ ਹੈ ਸਾਰਿਆਂ ਨਾਲੋਂ ਪਹਿਲਾਂ।
ਇਹ ਕਵਾੜ ਦੇ ਜਮਾਂ ਸਾਹਮਣੇ ਆ। ਇਧਰੋਂ ਕੋਟੜਾ ਟੱਪ ਕੇ, ਇਧਰੋਂ ਖਿਆਲਾ ਟੱਪ ਕੇ।
ਆ ਜਮਾਂ ਹੀ ਇਹਦੇ ਸਾਹਮਣੇ ਕੋਟੜਾ ਖਿਆਲਾ ਟੱਪ ਕੇ ਦੇਖੋ ਕਵਾੜ ਵਾਲੀਆਂ ਸਾਰੀਆਂ ਗੱਡੀਆਂ ਖੜੀਆਂ ਨੇ, ਇਹਦੇ ਸਾਹਮਣੇ ਕੱਚਾ ਪਹਾ ਹੈ। ਕਿਸੇ ਨੇ ਵੀ ਲੈਣੀ ਹੁੰਦੀ ਹੈ ਕੋਈ ਵੀ ਆਹ ਚੀਜ਼ ਲੈਣੀ ਹੈ ਆਈਟਮ, ਹੁਣ Diwali ਦੇ ਦਿਨ ਨੇ ਹਨਾ, ਅੱਗੇ ਗੁਰਪੁਰਬ ਆ ਰਿਹਾ, ਤੇ ਤੁਸੀਂ ਆ ਸਕਦੇ ਹੋ ਨੇੜੇ ਤੇੜੇ, ਤੇ ਬਹੁਤ ਜ਼ਿਆਦਾ ਸਹੀ ਰੇਟ ਆ, ਤੁਸੀਂ ਦੁਕਾਨਾਂ ਨਾਲੋਂ ਇੱਥੋਂ ਲਿਜਾਓ ਕਿ ਨਹੀਂ।
ਹਾਂ, ਤੁਸੀਂ ਆਪਣਾ ਕੋਈ ਦੁਕਾਨ ਤੇ ਸੇਲ ਕਰਨੀ ਆ ਚੀਜ਼,
ਤੁਹਾਨੂੰ ਸਹੀ ਦੱਸੀਏ, ਦੁਕਾਨ ਤੇ ਸੇਲ ਕਰਨ ਵਾਸਤੇ ਵੀ ਤੇ ਵੈਸੇ ਘਰ ਵਾਸਤੇ ਵੀ, ਜੇ ਰੇਟ ਤੁਹਾਨੂੰ ਉਹੀ ਲੱਗਣਾ, ਇਹ ਨਹੀਂ ਹੈਗਾ ਗਾ ਵੀ ਤੁਸੀਂ ਆਪ ਚਲਾਉਣੇ ਆ ਤਾਂ ਰੇਟ ਵੱਧ ਲੱਗਣਾ ਨਾ।
ਹਾਂ ਸਹੀ ਗੱਲ ਆ।
ਹੋਲਸੇਲ ਵਾਲਾ ਰੇਟ ਲਾਉਂਦੇ ਨੇ ਇਹ, ਤੇ ਬਹੁਤ ਜ਼ਿਆਦਾ ਵਧੀਆ ਲਾਉਂਦੇ ਨੇ। ਦੁਕਾਨ ਤੋਂ ਆਪਾਂ ਬਹੁਤ ਮਹਿੰਗੀਆਂ ਚੀਜ਼ਾਂ ਲੈਂਦੇ ਆ, ਇੱਥੇ ਆ ਕੇ ਆਪਣਾ ਥੋੜੇ ਜਿਹੇ ਪੈਸਿਆਂ 'ਚ ਬਹੁਤ ਕੁਝ ਮਿਲ ਜਾਂਦਾ।
ਅਸੀਂ ਪਤਾ ਕੀ ਹੋਇਆ, ਆਪਾਂ ਨਾ ਅਸੀਂ MRP ਦੇਖ ਕੇ ਅਸੀਂ ਘੱਟ ਲੈਤੇ ਆ, ਤੇ ਜਦੋਂ ਬਾਈ ਨੂੰ ਪੁੱਛਿਆ ਰੇਟ ਹਨਾ, ਮੈਂ ਕਿਹਾ ਚੱਲ ਵੀ MRP ਦੇ ਹਿਸਾਬ ਨਾਲ ਥੋੜਾ ਮੋਟਾ ਫਰਕ ਪਾ ਸਕਦੇ ਆ, ਉਹਨਾਂ ਨੇ ਬੜਾ ਫਰਕ ਪਾ ਕੇ ਦਿੱਤਾ ਆਪਾਂ ਨੂੰ, ਤੇ ਅਸੀਂ ਫਿਰ ਉਸ ਹਿਸਾਬ ਨਾਲ ਅਸੀਂ ਦੁਬਾਰੇ ਹੋਰ ਲੈ ਲਏ ਪਟਾਕੇ।
ਅਸੀਂ ਹਾਂ, ਮੈਂ ਥੋੜਾ ਜਿਹਾ ਇਹਨਾਂ ਨੂੰ ਕਹੀ ਗਈ ਇੱਥੇ ਇੰਨਾ ਲਿਖਿਆ, ਇੱਥੇ ਇੰਨਾ ਲਿਖਿਆ। ਇਹਨਾਂ ਬਹੁਤ ਸਹੀ ਚੀਜ਼ ਦਿੱਤੀ ਹੈ। ਚਲੋ ਆਪਾਂ
ਅਸੀਂ ਤਾਂ ਵੈਸੇ ਕੁੜੀਆਂ ਵਾਸਤੇ ਹੀ ਲੈਤੇ ਆ, ਥੋੜੇ ਜਿਹੇ ਲੈਤੇ ਆ, ਫਿਰ ਵੀ ਬਹੁਤ ਆ ਗਏ।
ਤੁਹਾਨੂੰ ਇੰਨੇ ਬਹੁਤ ਆ, ਵਾਧੂ ਨੇ ਇੰਨੇ ਤਾਂ ਆਪਾਂ ਤਾਂ ਕਦੇ ਉਹੀ ਨਹੀਂ ਲੈਤੇ ਸੀ, ਐਤਕੀ ਤਾਂ ਬੜਾ ਉਹ ਚਾਅ ਜੇ ਨਾਲ ਲੈ ਲਏ।
ਅਸੀਂ ਇਹਦੇ ਸ਼ੌਂਕ ਨੂੰ ਮਾਰੇ ਕੁਝ ਵੀ ਕਰ ਸਕਦੇ ਆ।
ਵੈਸੇ ਇਹ ਪਿਛਲੀ ਉਦੋਂ ਇਹਨਾਂ ਨੇ ਬਲੌਗ ਨਹੀਂ ਬਣਾਇਆ, ਅਸੀਂ ਤਾਂ ਕਈ ਸਾਲਾਂ ਤੋਂ ਇੱਥੋਂ ਹੀ ਲੈ ਰਹੇ ਆ।
ਇਹਦਾ ਵੈਸੇ ਵੀ ਅਸੀਂ ਨਾਲੇ ਇਹਦਾ ਆਪਾਂ ਤੁਹਾਨੂੰ ਪਤਾ ਹੀ ਹੈ, ਇਧਰੋਂ ਛੁੱਟੀ ਦਵਾ ਕੇ ਆਏ ਸੀਗੇ, ਇਧਰੋਂ ਆ ਗਏ ਆਪਾਂ, ਇਹ ਨਹੀਂ ਪਤਾ ਹੋਰ ਲੈ ਜਾਈਏ।
ਹਾਂ ਕਿ ਨਹੀਂ, ਮਹਾ ਕਈ ਸਾਲਾਂ ਤੋਂ ਇੱਥੋਂ ਹੀ ਲੈਨੇ ਆ, ਪਰ ਬਸ ਵੀਡੀਓ ਨਹੀਂ ਬਣਾਈ ਕਦੇ।
ਹਾਂ
ਅੱਜ ਮੈਂ ਸੀ ਨਾਲ, ਮੈਂ ਬਣਾਈ ਹੈ। ਇਹਨਾਂ ਦੀ ਹਿੰਮਤ ਕਿੱਥੇ ਹੈ ਕਿ ਨਹੀਂ। ਚਲੋ ਚੱਲਦੇ ਆ ਹੁਣ ਘਰੇ ਜਾ ਕੇ ਮਿਲਦੇ ਆ, ਤੁਹਾਨੂੰ ਦਿਖਾਉਣੇ ਆ ਫਿਰ ਕੀ ਕੁਛ ਲਿਆਂਦਾ।
ਲਓ ਜੀ, ਘਰੇ ਆ ਗਏ ਆਪਾਂ, ਤੇ ਗੱਡੀ ਖੜਤੀ ਇੱਥੇ। ਸਮਾਨ ਦੇਖੋ, ਡੈਡੀ ਰੰਗ ਕਰੀ ਜਾਂਦੇ ਪੇਟੀਆਂ ਤੇ।
ਪਾਪਾ ਰੰਗ ਪਹਿਲਾਂ ਪੇਟੀਆਂ ਤੇ ਕਰਿਆ, ਅਲਮਾਰੀ ਤੇ, ਹੁਣ ਪਾਪਾ ਇੱਥੇ ਲੱਗ ਗਿਆ ਕਰਨ ਬਾਰੀਆਂ ਤੇ, ਇੱਧਰਲੀ ਤੇ ਕਰਤਾ ਉੱਧਰ।
ਅਲਮਾਰੀ ਤੇ ਵੀ ਕਰਿਆ ਹੋਇਆ।
ਹਾਂ ਕਰਿਆ, ਏ ਨਾ ਹੱਥ ਨਾ ਲਾ, ਕਰਿਆ ਗਿੱਲਾ ਹਜੇ ਇਹ।
ਅਲਮਾਰੀ ਤੇ ਵੀ ਹਾਂਜੀ ਕਰੇ। ਮੈਨੂੰ ਸਭ ਤੋਂ ਜ਼ਿਆਦਾ ਪਤਾ ਕਿਹੜੀ ਪੇਟੀ ਸੋਹਣੀ ਲੱਗੀ?
ਹਾਂ, ਲੱਕੜ ਦੀ ਸੋਹਣੀ ਲੱਗਦੀ, ਸਹੀ ਗੱਲ।
ਤੇ ਲਓ ਜੀ, ਜਿਹੜੇ ਆਪਾਂ ਪਟਾਕੇ ਲਿਆਏ ਆ ਤੁਹਾਨੂੰ ਉਹ ਦਿਖਾਉਣੇ ਆ ਹੁਣ। ਚਿਣ ਕੇ ਰੱਖ ਲਏ ਸੀ ਆਪਾਂ ਤੇ ਅੱਧਾ ਕੁ ਘੰਟਾ ਹੋ ਗਿਆ ਆਪਾਂ ਨੂੰ ਆਇਆਂ ਨੂੰ। ਤੇ ਚੈੱਕ ਕਰੋ, ਆਹ ਪਟਾਕੇ ਲਿਆਂਦੇ ਆ, ਸਿਰਫ ਪੀਤੂ ਵਾਸਤੇ ਲਿਆਂਦੇ ਆ ਆਪਾਂ ਇਹ। ਇਹ ਇੰਨੇ ਕੁ ਪਟਾਕੇ ਮਿੱਤਰੋ ਆਪਾਂ ਨੂੰ ਬਾਈ ਨੇ ਦਿੱਤੇ ਆ 3300 ਦੇ, ਸਾਰੇ 3300 ਦੇ ਪਟਾਕੇ ਨੇ ਆ ਸਾਰੇ। ਤੁਸੀਂ ਐਂ ਲਾ ਲਓ ਫੈਕਟਰੀ ਚੋਂ ਲੈਣ ਦਾ ਕਿੰਨਾ ਫਾਇਦਾ ਹੋ ਗਿਆ ਹਨਾ। ਹੁਣ ਇਹਦੀ MRP ਆ ਜਿਹੜੀ 30 short ਨੇ ਇਹਦੇ ਹਨਾ, ਕਿੱਡਾ ਵੱਡਾ ਦੇਖੋ ਬਾਕਸ ਇਹਦਾ, 30 short ਨੇ ਇਹਦੇ ਵਿੱਚ। ਇਹ ਸਿਰਫ 850 ਰੁਪਏ ਦਾ ਦਿੱਤਾ ਆਪਾਂ ਨੂੰ ਹਨਾ। ਤੇ ਆਹ ਦੇਖੋ ਛੋਟੀਆਂ ਛੋਟੀਆਂ ਆਈਟਮਾਂ ਨੇ ਵਧੀਆ ਸਾਰੀਆਂ, ਫੁੱਲ ਝੜੀਆਂ ਜਿਹੜੀਆਂ ਨਵੀਆਂ ਫੁੱਲ ਝੜੀਆਂ ਨੇ, ਬਹੁਤ ਮਹਿੰਗੀਆਂ ਮਹਿੰਗੀਆਂ ਨੇ। ਤੇ ਇਹ ਫੈਕਟਰੀ ਕਰਕੇ ਆਪਾਂ ਨੂੰ ਸਸਤੀਆਂ ਪੈ ਗਈਆਂ।
ਪਾਪਾ ਜੀ,
ਪੀਤੂ ਉੱਥੇ ਬੈਠੋ। ਆ ਪੀਤੂ ਪਿਸਤੌਲ ਲੈ ਕੇ ਆਇਆ, ਨਾਲ ਪਿਸਤੌਲ ਦੇ ਆਹ ਲੈ ਕੇ ਆਇਆ ਹੈ।
ਪਾਪਾ, ਪਾਪਾ, ਆ ਦੋਨੇ ਇੱਕ ਆ ਚਲਾ ਲਾ।
ਹਾਂਜੀ ਚਲਾ ਲਾ, ਇਹ ਤਾਂ ਤੈਨੂੰ ਐਂ ਚਲਾਉਣ ਵਾਸਤੇ ਲਿਆਂਦੇ ਆ। ਇੱਕ ਹੈਵੀ ਜਿਹਾ ਪਿਸਤੌਲ ਪਿਆ ਸੀ, ਆਪਾਂ ਉਹ ਪੁੱਛਿਆ ਨਹੀਂ ਹੈਗਾ ਬਾਈ ਨੂੰ ਵੀ ਉਹ ਪਿਆ ਗਾ ਸਹੀ ਹੋਇਆ ਹਨਾ।
ਵੀ ਹੋਰ ਹੈਗਾ।
ਹਾਂ ਹੋਰ ਹਨਾ, ਲੋਹੇ ਦਾ ਸੀ, ਬਹੁਤ ਵਧੀਆ ਚੀਜ਼ ਸੀ।
ਹਾਂ, ਖਰਾਬ ਸੀਗਾ ਇੱਕ ਪੀਸ।
ਚਲੋ ਖੋਲ ਕੇ ਦੇਖੀਏ ਇਹਨੂੰ।
ਬਾਕੀ ਬਾਈ ਦਾ ਸੁਭਾਅ ਬਹੁਤ ਵਧੀਆ ਲੱਗਿਆ ਸਾਨੂੰ।
ਚਲੋ ਆਪਾਂ ਨਾ ਇਹਨੂੰ ਖੋਲਾਂਗੇ। ਪਹਿਲਾਂ ਇਹਨੂੰ ਖੋਲਿੰਗ ਓਪਨ ਕਰਦੇ ਆ।
ਖੋਲ ਲਓ, ਹੂੰ ਖੋਲ ਖੋਲ।
ਇਹ ਵੀ ਓਪਨ ਤਾਂ ਕਰਿਆ ਵੀ ਓਪਨ ਤਾਂ।
ਓਪਨ it ਹੋ ਗਈ, ਓਪਨ it, open it ਹੋ ਗਈ, ਓਪਨ it.
ਇਹ ਵਾਈਟ ਕਲਰ ਦਾ, ਉਹ ਰੈੱਡ ਹੁੰਦਾ ਸੀ ਨਾ।
ਹੂੰ
ਹੁਣ ਇਹ
ਇੱਥੇ ਨਾ ਨਹੀਂ ਪੁੱਤ, ਤਾਂ ਬਾਹਰ ਚਲਾਉਣੇ ਆ।
ਦੇਖੋ ਮਿੱਤਰੋ, ਤੇ ਤੁਸੀਂ ਵੀ ਆ
ਬਾਹਰ ਚਲਾਉਂਗਾ, ਹੁਣ ਚਲਾਉਂਗਾ। ਖੋਲ ਲੂੰ ਮੈਂ।
ਇਧਰੋਂ ਖੁੱਲੂਗਾ।
ਐਡਰੈਸ ਤੁਹਾਨੂੰ ਦੱਸ ਹੀ ਦਿੱਤਾ ਵੀ ਕਿੱਥੇ ਤੇ ਕਿੱਥੋਂ ਜਾਣਾ ਹਨਾ ਤੁਸੀਂ। ਜ਼ਿਲ੍ਹਾ ਮਾਨਸਾ, ਪਿੰਡ ਭੀਖੀ ਤੇ ਖਿਆਲਾ ਨੇੜੇ ਹੀ ਆਪਣੇ, ਤੁਸੀਂ ਪਤਾ ਕਰਕੇ ਵੀ ਆ ਸਕਦੇ ਹੋ।
ਦੇਖੋ ਬਈ, ਓਪਨ ਕਰ ਲਈ। ਮੈਨੂੰ ਪੂਰਾ ਖੋਲ ਕੇ ਦੇਖ ਲਿਆ। ਪਿਸਤੌਲ ਵਿੱਚੋਂ ਕੱਢੀਏ। ਵਾਓ,
ਵੈਰੀ ਗੁੱਡ, ਸੋਹਣਾ ਲੱਗਿਆ। ਪਟਾਕੇ ਕਿਵੇਂ ਲੱਗੇ?
ਦੇਖੋ ਨਾ,
ਪਟਾਕੇ ਕਿਵੇਂ ਲੱਗੇ ਸਾਰੇ? ਆਹ ਸਾਰੇ ਆਹ
ਪਤਾ ਤੇ ਵੀ ਸੋਹਣੇ ਆ, ਦੇਖ ਸੋਹਣੇ ਆ, ਸਾਰੇ ਸੋਹਣੇ ਨੇ।
ਸੋਹਣੇ ਆ। ਐਂ ਤਾਂ ਆਪਾਂ ਹੋਰ ਵੀ ਲਿਆਵਾਂਗੇ ਹਜੇ, ਇਹ ਤਾਂ ਆਪਾਂ ਉਧਰੋਂ ਆਏ ਸੀ।
ਮੈਨੂੰ ਪਤਾ ਮਾਨਸਾ ਤੋਂ ਜਿੱਦੇ Diwali ਆਈ ਉਹਨੇ ਸਾਰੇ ਲਾਵਾਂ।
ਹਾਂ
ਖੁੱਲਦਾ ਹੀ ਨਹੀਂ, ਖੋਲ ਕੇ ਜਾਓ।
ਲਓ ਜੀ ਮਿੱਤਰੋ, ਹੁਣ ਆਪਾਂ ਕੰਮ ਧੰਦਾ ਕਰ ਲਈਏ, ਦੁਕਾਨ ਤੇ ਚੱਲਦੇ ਆਂ ਤੇ ਮਿਲਦੇ ਆਂ ਆਪਾਂ ਠਹਿਰ ਕੇ।